ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਬੰਦ ਕਰ ਲਾ। ਮਾਰਕੀਟ ਕਮੇਟੀ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਸੜਕਾਂ ਤੇ ਬੈਠੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਇਹ ਕਿਸਾਨ ਉਹੀ ਕਿਸਾਨ ਨੇ ਜਿਨ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਇਹਨਾਂ ਕਿਸਾਨਾਂ ਨੂੰ ਆਪਣੀਆਂ ਫਸਲਾਂ ਵੇਚਣ ਦੇ ਲਈ ਮੰਡੀਆਂ ਦੇ ਵਿੱਚ ਬਹੁਤੀ ਦੇਰ ਖੱਜਲ ਖੁਆਰ ਨਹੀਂ ਹੋਣਾ ਪਵੇਗਾ ਅਤੇ ਸਰਕਾਰ ਨੂੰ ਫਸਲ ਵੇਚਣ ਲੱਗਿਆਂ ਕਿਸਾਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਰ ਅੱਜ ਤਸਵੀਰ ਕੁਝ ਹੋਰ ਹੀ ਹੈ। ਖਬਰ ਕਪੂਰਥਲੇ ਤੋਂ ਹੈ, ਜਿੱਥੇ ਕਿ ਕਪੂਰਥਲਾ ਦੀ ਮੰਡੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਝੋਨੇ ਦੀ ਫਸਲ ਲਿਆਂਦੀ ਗਈ ਸੀ, ਪਰ ਹਾਲੇ ਤੱਕ ਉਸ ਫਸਲ ਨੂੰ ਖਰੀਦਿਆ ਨਹੀਂ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰੀ ਮੰਡੀ ਦੇ ਵਿੱਚ ਉਹ ਕਈ ਦਿਨਾਂ ਤੋਂ ਆਪਣੀਆਂ ਫਸਲਾਂ ਨੂੰ ਰੱਖ ਕੇ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਦੀ ਫਸਲ ਇਹ ਕਹਿ ਕੇ ਨਹੀਂ ਖਰੀਦੀ ਜਾ ਰਹੀ ਕਿ ਤੁਹਾਡੀ ਫਸਲ ਦੇ ਵਿੱਚ ਹਾਲੇ ਨਮੀ ਦੀ ਮਾਤਰਾ ਬਹੁਤ ਹੈ।
ਕੱਲ੍ਹ ਦੇ ਵੀ ਬੈਠੇ ਜ਼ਿਮੀਦਾਰ, ਅਜੇ ਤੱਕ ਕਿਸੇ ਕਮੇਟੀ ਵਾਲੇ ਨੇ, ਕਿਸੇ ਲਾਲੇ ਨੇ ਸਾਡੀ ਆਣ ਕੇ ਬਾਤ ਨਹੀਂ ਪੁੱਛੀ। ਔਰ ਕੀ ਵੇਖਦੇ ਆ, ਕਹਿੰਦੇ ਅਸੀਂ ਮੁਆਵਜ਼ਾ ਦੇਖਦੇ ਆ। ਕੋਈ ਆਣ ਕੇ ਮੁਆਵਜ਼ੇ ਦੇ ਕਮ ਸੇ ਕਮ ਸਾਡਾ ਭਾਅ ਲੱਗਣਾ ਚਾਹੀਦਾ ਕਿਸੇ ਦਾ। ਮੁਆਵਜ਼ਾ ਦੇਖੋ, ਝੋਨਾ ਆਣ ਕੇ ਦੇਖੋ, ਉਹਦੇ ਕੀ ਨਮੀ ਆਉਂਦੀ ਕੀ ਨਹੀਂ। ਹੁਣ ਜ਼ਿਮੀਦਾਰ ਕਿੰਨਾ ਚਿਰ ਇੱਥੇ ਬੈਠੇ ਰਹਿਣਗੇ?
ਉਹ ਜੇ ਸਾਡੇ ਝੋਨੇ 'ਚ ਕਮੀ ਆ, ਕੋਈ ਪਤਾ ਲੱਗੇ, ਠੀਕ ਆ। ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਕੋਈ ਕੁਝ ਨਹੀਂ ਆਇਆ। ਆੜ੍ਹਤੀਆਂ ਨੂੰ ਪੁੱਛੀਦਾ, ਉਹ ਕਹਿੰਦੇ ਕੋਈ ਗੱਲ ਨਹੀਂ। ਕੋਈ ਬੰਦਾ ਨਹੀਂ ਇੱਥੇ ਪਹੁੰਚ ਰਿਹਾ ਜੀ। ਬਿਲਕੁਲ ਬੇੜਾ ਗਰਕ ਕੀਤਾ ਹੈ ਸਰਕਾਰ ਨੇ ਜਾਂ ਜ਼ਿਮੀਂਦਾਰਾਂ ਦਾ ਤਾਂ ਬਹੁਤ ਮੰਦਾ ਹਾਲ ਹੈ ਤੇ ਕਿਸੇ ਨੂੰ ਵੀ ਪੁੱਛ ਕੇ ਵੇਖੋ ਕੀ ਬਣ ਡਿਆ ਵਾ।
ਸਾਰੇ ਜ਼ਿਮੀਦਾਰ ਜਾ ਕੇ ਉੱਥੇ ਬੈਠੇ ਆ ਢੇਰੀਆਂ ਦੇ ਉੱਤੇ, ਘਰ ਬਾਰ ਛੱਡ ਕੇ, ਬੱਚੇ ਛੱਡ ਕੇ। ਇਹ ਲਾਰੇ ਜਾ ਕੇ ਇੱਕ ਮਿੰਟ ਛੱਡਣ, ਬੱਚਿਆਂ ਨੂੰ ਕਿੱਦਾਂ ਛੱਡ ਸਕਦੇ ਆ?
ਇੱਥੇ ਕੁਰਸੀਆਂ ਤੇ ਆਉਂਦੇ ਆ।
ਕੋਈ ਰੇਟ ਆਏ ਨਹੀਂ ਕੋਈ।
ਜਦੋਂ ਸਾਡੀ ਫਸਲ ਹੀ ਨਹੀਂ ਵਿਕ ਰਹੀ, ਰੇਟ ਇਹਦਾ ਕੀ ਆ?
ਰੇਟ ਕੱਢਣਾ ਕੀ ਆਉਣ ਤੇ ਕੱਢੇ
ਇਹਨਾਂ ਨੇ ਖੜੇ ਪੈਰ ਇੱਕਦਮ ਸਟ੍ਰਾਈਕ ਕਰ ਦਿੱਤੀ ਆ ਵੀ ਝੋਨਾ ਨਹੀਂ ਖਰੀਦਿਆ ਜਾਊਗਾ, ਜਾਂ ਜ਼ਿਮੀਂਦਾਰ ਨੂੰ 2-4 ਦਿਨ ਤਾਂ ਦੇਣ ਵੀ ਅਸੀਂ ਟਾਈਮ ਦਿਓ ਵੀ ਤੁਸੀਂ ਹਰਾ ਝੋਨਾ ਨਾ ਲਿਆਓ, ਨਮੀ ਵਾਲਾ ਨਾ ਲਿਆਓ, ਪਕਾ ਕੇ ਲਿਆਓ, ਤੇ ਫਿਰ ਜ਼ਿਮੀਂਦਾਰ ਜਿਹੜਾ ਸਬਰ ਕਰ ਸਕਦਾ।
ਪਹਿਲਾਂ ਦਿੱਤਾ ਟਾਈਮ।
ਹੁਣ ਸਬਰ ਜਿਹੜਾ ਮੰਡੀ ਦੇ ਵਿੱਚ ਲਿਆਣ ਕੇ ਝੋਨਾ ਪੱਖਾ ਲੱਗ ਗਿਆ, ਉਹਨੂੰ ਸਾਂਭੂਗਾ ਕਿੱਥੇ? ਰਾਤ ਦਾ ਜਿਹੜਾ ਵੈਦਰ ਹੈ ਉਹ ਖਰਾਬ ਦੱਸਣ ਦਾ ਆ। ਇਹ ਤਾਂ government ਨੂੰ ਚਾਹੀਦਾ ਨਾ ਵੀ ਉਹਦੀ ਭਰਤੀ ਕਰੋ। ਜਿਹੜਾ ਗਾਂਹ ਵਾਲਾ ਤੁਸੀਂ ਇੱਥੇ ਗੇਟ ਦੇ ਉੱਤੇ ਬੈਠੋ, ਉਹਨੂੰ ਨਾ ਲੰਘਣ ਦਿਓ, ਹਰੀ ਢੇਰੀ ਨੂੰ ਉਹਨੂੰ ਰੋਕੋ।
ਰੋਕੋ ਉਹਨੂੰ।
ਇਹ government ਦੀ ਪ੍ਰੋਬਲਮ ਆ, ਇਹ ਡੀਸੀ ਦੀ ਪ੍ਰੋਬਲਮ ਆ, ਇਹ ਸਰਕਾਰ ਦੀ ਪ੍ਰੋਬਲਮ ਆ। ਜ਼ਿਮੀਂਦਾਰ ਤਾਂ ਆਣ ਕੇ ਫਸਿਆ ਹੋਇਆ, ਖੇਤਾਂ ਵਿੱਚੋਂ ਪਹਿਲਾਂ ਵੱਢ ਕੇ ਲਿਆਣ ਕੇ ਇੱਥੇ ਰੱਖਿਆ, ਇੱਥੋਂ ਇਹ ਨਹੀਂ ਪੁੱਛਦੇ ਬਾਤ, ਕਦੀ ਕਹਿੰਦੇ ਬਾਰਦਾਨਾ ਨਹੀਂ, ਕਦੀ ਕਹਿੰਦੇ ਆ ਵੀ ਸਾਡਾ ਕੋਈ ਰੇਟ ਨਹੀਂਗਾ।
ਆਣ ਕੇ ਦੇਖਿਆ ਹੀ ਕਿਸੇ ਨਹੀਂ ਸਾਡੇ ਕਰਕੇ।
ਇਸ ਕਰਕੇ ਸਾਡੀ ਜਿਹੜੀ ਆ ਹੱਥ ਜੋੜ ਕੇ ਬੇਨਤੀ ਆ ਸਰਕਾਰ ਅੱਗੇ ਕਿ ਇਹ ਜਿਹੜੀ ਫਸਲ ਆ ਅੱਜ ਦੀ ਚੱਕੀ ਜਾਵੇ, ਗਾਂਹ ਇਹ ਦੱਸਣ ਹਾਂ ਵੀ ਅਸੀਂ ਗਿੱਲੀ ਨਾ ਲਿਆਵਾਂਗੇ।
ਜਿਹੜੀ ਗਾਂ ਨਾ ਆਵੇ। ਮਾਰਕੀਟ ਕਮੇਟੀ ਮੁਰਦਾਬਾਦ!
ਮਾਰਕੀਟ ਕਮੇਟੀ।